ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਤੇ ਸ਼੍ਰੀ ਜਸਮੀਤ ਸਿੰਘ ਸਾਹੀਵਾਲ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਬਠਿੰਡਾ ਜੀ ਦੀ ਰਹਿਨੁਮਾਈ ਹੇਠ ਸਾਡੇ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਬਹੁਤ ਵੱਡੀ ਪੰਜਾਬ ਸਰਕਾਰ ਵੱਲੋਂ ਇੱਕ ਲੋਕ ਲਹਿਰ, ਇੱਕ ਬਹੁਤ ਹੀ ਕੋਸ਼ਿਸ਼ਾਂ ਨਾਲ ਜਿਹੜਾ ਯੁੱਧ ਚੱਲ ਰਿਹਾ ਹੈ, ਉਹਦੀ ਅ, ਤਹਿਤ ਸਾਡੇ ਅ, ਥਾਣਾ ਕੋਟਫੱਤਾ ਪੁਲਿਸ, ਜ਼ਿਲ੍ਹਾ ਬਠਿੰਡਾ ਪੁਲਿਸ ਨੂੰ ਕੱਲ੍ਹ ਪਿੰਡ ਮਾਈਸਰਖਾਨਾ ਤੋਂ ਉਣੰਜਾ ਸੌ ਪੰਜਾਹ ਗੋਲੀਆਂ, ਕਰੀਬ ਪੰਜ ਹਜ਼ਾਰ ਗੋਲੀਆਂ ਅਲਪਾਜ਼ੋਲਮ ਫੜ ਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਉਹ ਕਿਸ ਤਰ੍ਹਾਂ ਕੀਤੀ? ਐਸਆਈ ਰਣਜੀਤ ਸਿੰਘ, ਥਾਣਾ ਕੋਟਫੱਤਾ, ਉਹਦੀ ਅ, ਪੁਲਿਸ ਪਾਰਟੀ ਗਸ਼ਤ 'ਤੇ ਸੀ ਤਾਂ ਉਹਨੂੰ ਇਤਲਾਹ ਮਿਲੀ ਕਿ ਚਰਨਜੀਤ ਸਿੰਘ ਚਰਨਾ ਪੁੱਤਰ ਕੇਵਲ ਸਿੰਘ ਵਾਸੀ ਮਾਈਸਰਖਾਨਾ, ਜੋ ਆਪਣੇ ਘਰ ਵਿੱਚ ਹੀ ਹੈਗਾ, ਗੋਲੀਆਂ, ਨਸ਼ੀਲੀਆਂ ਗੋਲੀਆਂ ਰੱਖੀਆਂ ਹੋਈਆਂ ਨੇ ਤੇ ਉਹਦੇ ਜਾ ਕੇ ਘਰ ਰੇਡ ਕੀਤੀ ਜਾ ਕੇ, ਜਿਹਦੇ 'ਚ ਚੌਵੀ ਸੌ ਗੋਲੀਆਂ ਅਲਪਾਜ਼ੋਲਮ ਰਿਕਵਰ ਕੀਤੀਆਂ ਗਈਆਂ ਤੇ ਜਿਹਦੀ ਨਿਸ਼ਾਨਦੇਹੀ ਤੇ ਫਰਦ ਇਨਸਾਫ ਤੇ ਅ, ਦੂਸਰਾ ਜਿਹੜਾ ਦੋਸ਼ੀ ਹੈਗਾ ਸ਼ਮਸ਼ੇਰ ਸਿੰਘ ਪੁੱਤਰ ਜਗਰਾਜ ਸਿੰਘ ਵਾਸੀ ਮਾਈਸਰਖਾਨਾ, ਉਹਦੇ ਤੋਂ ਪੱਚੀ ਸੌ ਪੰਜਾਹ ਗੋਲੀਆਂ ਰਿਕਵਰ ਕੀਤੀਆਂ। ਤਾਂ ਇਸ ਰਿਕਵਰੀ ਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ ਇੱਕ ਸੌ ਪਝੱਤਰ ਮਿਤੀ ਅੱਠ ਅੱਠ ਦੋ ਹਜ਼ਾਰ ਪੱਚੀ ਅਧੀਨ ਧਾਰਾ ਬਾਈ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਕੋਟਫੱਤਾ ਦਰਜ ਕਰ ਰਿਹਾ ਹੈ, ਜਿਹਦੇ ਚ ਐਸਆਈ ਰਣਜੀਤ ਸਿੰਘ ਤੇ ਸਾਡੇ ਐਸਐਚਓ ਕੋਟਫੱਤਾ ਜਿਹੜੇ ਐਸਆਈ ਮੇਜਰ ਸਿੰਘ ਆ, ਉਹਨਾਂ ਦੀ ਬਹੁਤ ਵੱਡੀ ਇਹ ਇੱਕ ਪ੍ਰਾਪਤੀ ਹੈ, ਬਹੁਤ ਵੱਡੀ ਰਿਕਵਰੀ ਹੈ ਤੇ ਸਰਾਹਨਾ ਕਰਨੀ ਬਣਦੀ ਹੈ। ਤੇ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਮ, ਮਾੜੇ ਅਨਸਰਾਂ ਨੂੰ ਇਹ ਵਾਰਨ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਉਹ ਜਾਂ ਤਾਂ ਪੰਜਾਬ ਛੱਡ ਜਾਣ ਤੇ ਜਾਂ ਆਪਣੀਆਂ ਕਾਰਵਾਈਆਂ ਬੰਦ ਕਰ ਦੇਣ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਸਰ ਇਹਨਾਂ ਤੇ?
ਇਹ ਜਿਹੜਾ ਚਰਨਜੀਤ ਸਿੰਘ ਚਰਨਾ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਇਹ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਜਿਹੜਾ ਹੈਗਾ ਇਹ ਰਿਪੀਟਡ ਅਫੈਂਡਰ ਹੈਗਾ। ਪਹਿਲਾਂ ਹੀ ਪੰਦਰਾਂ ਦਿਨ ਪਹਿਲਾਂ ਜੇਲ੍ਹ ਬਠਿੰਡਾ ਚੋਂ ਇਹ ਅ, ਜ਼ਮਾਨਤ ਤੇ ਆਇਆ ਹੋਇਆ।